ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਕਾਫੀ ਜ਼ਿਆਦਾ ਸੋਹਣੇ ਸੂਟ। ਜੇ ਕਿਸੇ ਵੀ ਭੈਣ ਨੇ ਤੁਸੀਂ ਫਸਟ ਟਾਈਮ ਆਰਡਰ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਬੇਫਿਕਰ ਹੋ ਕੇ ਟਰਸਟ ਕਰਕੇ ਆਪਾਂ ਨੂੰ ਆਰਡਰ ਦੇ ਸਕਦੇ ਹੋ। ਕੋਈ ਵੀ ਤੁਸੀਂ ਹੈਂਡ ਵਰਕ ਦਾ ਸੂਟ ਰੈਡੀ ਕਰਵਾਉਣਾ, ਮਸ਼ੀਨ ਦਾ, ਆਰੀ ਦਾ, ਬਾਦਲੇ ਦਾ, ਆਪਣੇ ਲਵੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਨੇ। ਜੋ ਵੀ ਤੁਸੀਂ ਸੂਟ ਰੈਡੀ ਕਰਵਾਓਗੇ, ਉਹ ਆਪਣੇ ਬੁਟੀਕ ਤੋਂ ਰੈਡੀ ਹੋਣਗੇ। ਆਪਣੇ ਪਰਸਨਲ ਕਾਰੀਗਰ ਨੇਗੇ। ਲਾ ਟੇਲਰ ਮਾਸਟਰ ਤੋਂ ਲੈ ਕੇ ਆਪਣੇ ਹੈਂਡ ਵਰਕ, ਮਸ਼ੀਨ ਵਰਕ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ, ਸਾਰੇ ਆਪਣੇ ਪਰਸਨਲ ਕਾਰੀਗਰ ਰੱਖੇ ਹੋਏ ਨੇਗੇ। ਬਹੁਤ ਸਾਰੇ ਨਵੇਂ ਡਿਜ਼ਾਈਨ ਰੈਡੀ ਹੋ ਰਹੇ ਨੇਗੇ, ਤੁਸੀਂ ਉਹ ਵੀ ਮਤਲਬ ਦੇਖ ਕੇ ਰੈਡੀ ਕਰਵਾ ਸਕਦੇ ਹੋਗੇ। ਜਾਂ ਤੁਸੀਂ ਕੋਈ ਵੀ ਸੂਟ ਪਾਰਟੀ ਵੇਅਰ ਤਿਆਰ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਣੀਆਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇਗੀਆਂ, ਤਾਂ ਤੁਸੀਂ ਉੱਥੇ ਜਾ ਕੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਮੈਨੂੰ ਸਕਰੀਨਸ਼ਾਟ ਭੇਜ ਕੇ ਉਹਦਾ ਪ੍ਰਾਈਸ ਪੁੱਛ ਕੇ ਤਾਂ ਤੁਸੀਂ ਮਤਲਬ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਦੇਖੋ, ਥੋੜ੍ਹਾ ਜਿਹਾ ਨਾ ਪ੍ਰਾਈਸ ਵਧੀਆ ਚੀਜ਼ ਦਾ ਵਧੀਆ, ਮਤਲਬ ਥੋੜ੍ਹੀ ਜਿਹੀ ਜਿਹੜੀ ਵਧੀਆ ਚੀਜ਼ ਹੁੰਦੀ ਆ, ਉਹਦਾ ਪ੍ਰਾਈਸ ਥੋੜ੍ਹਾ ਜਿਹਾ ਅਪ ਹਾਈ ਹੀ ਹੁੰਦਾ ਹੈਗਾ, ਕਿਉਂਕਿ ਆਪਣੇ ਕੰਮ ਦੇ ਵਿੱਚ ਹਰ ਤਰ੍ਹਾਂ ਦੀ ਲਾ ਦੁਪੱਟਿਆਂ ਤੋਂ ਜਿਹੜੀਆਂ ਲੈਸਾਂ ਵੀ ਲੱਗਦੀਆਂ ਨੇ, ਹਰ ਤਰ੍ਹਾਂ ਦੀ ਤੁਹਾਨੂੰ ਫਿਨਿਸ਼ਿੰਗ ਮਿਲੂਗੀ ਆਪਣੇ ਕੰਮ ਦੇ ਵਿੱਚ। ਵਰਕ ਵਗੈਰਾ ਜਿਹੜੀਆਂ ਭੈਣਾਂ ਨੇ ਆਪਾਂ ਤੋਂ ਸੂਟ ਵਰਕ ਕਰਵਾਏ ਨੇਗੇ, ਉਹ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਤੁਹਾਡੇ ਲਵੇ ਵਰਕ ਦੀ ਫਿਨਿਸ਼ਿੰਗ ਕਿੱਦਾਂ ਸੀਗੀ, ਹਨਾ, ਤੇ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਜਰੂਰ ਆਪਣਾ ਆਪਣਾ ਮਤਲਬ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਆਪਾਂ ਤੋਂ ਰੈਡੀ ਕਰਵਾਏ ਸੀ, ਹੋਰ ਵੀ ਚੱਲ ਰਹੇ ਨੇਗੇ ਕਾਫੀ ਭੈਣਾਂ ਦੇ ਸੂਟ। ਆਪਣਾ ਅੱਜ ਦੇ ਟਾਈਮ ਮਤਲਬ 250-300 ਪਲੱਸ ਸੂਟ ਹੈਗਾ ਜਿਹੜਾ ਮਸ਼ੀਨ ਵਰਕ ਦਾ ਚੱਲ ਰਿਹਾ, ਹੈਂਡ ਦੇ ਅਲੱਗ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਅੱਜ ਮੈਂ ਤੁਹਾਨੂੰ ਦਿਖਾਉਂਗੀ ਬਹੁਤ ਜ਼ਿਆਦਾ ਸੋਹਣੇ ਸੂਟ ਤੇ ਇਹ ਹੈਗੇ ਨੇ। ਤੁਸੀਂ ਵਿੱਚ ਮੈਂ ਤੁਹਾਨੂੰ ਆਲ ਓਵਰ ਵੀ ਦਿਖਾਉਂਗੀ, ਵਿੱਚ ਤੁਹਾਨੂੰ ਮੈਂ ਮੈਚਿੰਗ ਵੀ ਦਿਖਾਉਂਗੀ। ਤੇ ਆਲ ਓਵਰ ਸੂਟ ਦਾ ਪ੍ਰਾਈਸ ਰਹੇਗਾ 1000, ਮੈਚਿੰਗ ਦਾ ਰਹੇਗਾ 850। ਜੋ ਤੁਸੀਂ ਦੁਪੱਟਾ ਡਾਈ ਕਰਾਉਂਗੇ, ਲੈਸ ਲਗਵਾਉਂਗੇ, ਉਹਦੇ ਚਾਰजेस ਰਹਿਣਗੇ ਅਲੱਗ ਤੋਂ ਸਾਰਿਆਂ ਦੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਦੇਖੋ ਰਹੂਗਾ ਜੀ ਪਹਿਲਾ ਸੂਟ, ਰਾਣੀ ਕਲਰ ਦੇ ਨਾਲ ਵਾਈਟ ਕਲਰ ਦਾ ਕੰਬੀਨੇਸ਼ਨ ਹੈ ਪ੍ਰਿੰਟ ਦੇ ਵਿੱਚ। ਇਸ ਤਰ੍ਹਾਂ ਇਹ ਸੂਟ ਰਹੂਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਫੈਬਰਿਕ ਦੀ ਕੋਈ ਕੰਪਲੇਂਟ ਨਹੀਂ, ਮੇਰਾ ਯੂਜ਼ ਵੀ ਕੀਤਾ ਹੋਇਆ ਹੈਗਾ ਫੈਬਰਿਕ ਇਹ। ਪਹਿਲਾ ਕਲਰ ਇਹ ਸੀਗਾ ਤੇ ਦੂਜਾ ਕਲਰ ਰਹੇਗਾ ਜੀ ਔਰੇਂਜ ਕਲਰ। ਦੇਖੋ, ਇਹ ਪ੍ਰਿੰਟ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ ਯੈਲੋ ਸੂਟ। ਤੁਸੀਂ ਯੈਲੋ ਬੇਸ ਰੱਖ ਕੇ ਵਾਈਟ ਕਲਰ the tie and dye ਕਰਵਾ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਬਣੂਗਾ। ਜਾਂ ਤੁਸੀਂ ਵਾਈਟ ਬੇਸ ਰੱਖ ਕੇ ਯੈਲੋ ਕਲਰ ਦਾ ਟਾਈ ਐਂਡ ਡਾਈ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਦੁਪੱਟਾ ਜਿਹੜਾ ਡਾਈ ਕਰਵਾ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਇਹ ਵਾਲਾ ਪ੍ਰਿੰਟ। ਇਹਨਾਂ ਦੇ ਤੁਸੀਂ ਡਰੈਸਿਸ ਵੀ ਬਣਾ ਸਕਦੇ ਹੋਗੇ, ਕੋਟ ਸੈੱਟ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਬਣਨਗੇ। ਲਓ ਜੀ, ਇਸ ਤਰ੍ਹਾਂ ਸੂਟ ਹੈ।
ਇਹਦੇ ਨਾਲ ਤੁਸੀਂ ਸਕਿਨ ਬਾਟਮ ਲਗਾ ਸਕਦੇ ਹੋ। ਬਹੁਤ ਪਿਆਰਾ ਪ੍ਰਿੰਟ ਹੈਗਾ। ਸਾਰੇ ਪ੍ਰਿੰਟ ਆਪੋ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਜਿਹੜੀਆਂ ਭੈਣਾਂ ਮੇਰੇ ਤੋਂ ਸਿਲਾਈ ਕਰਵਾਉਂਦੀਆਂ ਨੇਗੀਆਂ, ਆਪਾਂ ਵਾਸ਼ ਕਰਕੇ ਡਿਪ ਕਰਕੇ ਸਿਲਾਈ ਕਰ ਦਿਆਂਗੇ। ਜਿਹੜੀਆਂ ਭੈਣਾਂ ਅਨਸਟਿਚ ਮੰਗਾਉਣਗੀਆਂ, ਇਹਨਾਂ ਨੂੰ ਪਹਿਲਾਂ ਕੱਪੜੇ ਨੂੰ ਪਾਣੀ 'ਚ ਭੇ ਕੇ ਫਿਰ ਤੁਸੀਂ ਸਿਲਾਈ ਕਰਾਇਓ। ਜਿੰਨੀ ਇਹਨਾਂ ਦੀ ਸ਼ਰਿੰਕੇਜ ਹੋਣੀ ਹੋਊਗੀ, ਹੋ ਜਾਊਗੀ। ਲਓ ਜੀ, ਇਹਦੇ ਨਾਲ ਤੁਸੀਂ ਸਕਿਨ ਕਲਰ ਦੀ ਬਾਟਮ ਲਗਾ ਸਕਦੇ ਹੋ। ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਜੇ ਤੁਸੀਂ ਆਲ ਓਵਰ ਸੂਟ ਬਣਾਉਂਦੇ ਹੋ ਕਿ ਇਹਦੇ ਨਾਲ ਕੰਟਰਾਸਟ ਦੁਪੱਟਾ ਲੈਣਾ, ਤਾਂ ਤੁਸੀਂ ਫਰੋਜ਼ੀ ਕਲਰ ਦਾ ਇਹਦੇ ਨਾਲ ਦੁਪੱਟਾ ਰੱਖ ਸਕਦੇ ਹੋਗੇ। ਇਸ ਤੋਂ ਬਾਅਦ ਰਹੇਗਾ ਜੀ ਬੇਬੀ ਬਲੂ ਕਲਰ ਦਾ ਸੂਟ ਮੈਚਿੰਗ। ਇਹ ਹੈਗਾ ਜੀ 850 ਪ੍ਰਾਈਸ। ਮੈਚਿੰਗ ਦਾ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਸਟਾਰਟ ਤੋਂ ਦੱਸਤਾ। ਇਸ ਤੋਂ ਬਾਅਦ ਫਿਰ ਨੈਕਸਟ ਸੂਟ ਕਾਨੀ ਦਾ ਪ੍ਰਿੰਟ ਆ ਜਾਊਗਾ। ਕਾਨੀ ਦੇ ਪ੍ਰਿੰਟ ਦੇ ਵਿੱਚ ਵੀ ਹੈ ਜਿਹੜਾ ਮੈਚਿੰਗ ਹੈਗਾ। ਦੇਖੋ, ਇਸ ਤਰ੍ਹਾਂ ਇਹਦੀ ਇਹ ਬਾਟਮ ਹੈਗੀ। ਜੇ ਤੁਸੀਂ ਵਰਕ ਵਗੈਰਾ ਕਰਾਉਣਾ, ਵਰਕ ਵਗੈਰਾ ਵੀ ਕਰਾ ਸਕਦੇ ਹੋ। ਬਹੁਤ ਸੋਹਣੇ ਹੰਢਣ ਵਾਲੇ ਸੂਟ ਨੇ, ਇਦਾਂ ਨਹੀਂ ਹੈਗਾ ਵੀ ਜੇ ਤੁਸੀਂ ਸੋਚੋ ਵੀ ਅਸੀਂ ਇਹ ਤੇ ਵਰਕ ਕਰਵਾ ਕੇ ਕੀ ਕਰਨਾ, ਕਰਵਾ ਸਕਦੇ ਹੋਗੇ। ਲਓ ਜੀ, 850 ਪ੍ਰਾਈਸ ਹੈ। ਇਸ ਤੋਂ ਬਾਅਦ ਇਹ ਰਹੇਗਾ ਜੀ ਆਲ ਓਵਰ ਪ੍ਰਿੰਟ। ਇਹ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦਾ ਪ੍ਰਾਈਸ ਰਹੇਗਾ ਜੀ 1000। ਨੈਕਸਟ ਸੂਟ ਹੈਗਾ ਗਾ ਮੈਚਿੰਗ। ਲਓ ਜੀ, ਇਸ ਤਰ੍ਹਾਂ ਇਹ ਮੈਚਿੰਗ ਹੈਗਾ ਸੂਟ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਕੱਲ ਆਪਾਂ ਇਹਦੇ ਨਾਲ ਦੇ ਸੂਟ ਪਾਏ ਸੀਗੇ, ਜਿਹੜੇ ਉਹ ਸੂਟ ਸੀਗੇ ਸਾਰੇ ਸੇਲ ਹੋ ਚੁੱਕੇ ਨੇਗੇ। ਇਹ ਤੁਸੀਂ ਜੇ ਮੈਚਿੰਗ ਸੂਟ ਲੈਣੇ ਨੇਗੇ, ਆਪਣੇ ਕੋਲੇ ਦੋ ਅਵੇਲੇਬਲ ਨੇਗੇ। ਰੈੱਡ ਬਾਟਮ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਰਹੂਗਾ। ਦੇਖੋ, ਇਸ ਤਰ੍ਹਾਂ ਜੈਪੁਰੀ ਜਿਹਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਤੇ ਇਹਦੀ ਡਿਮਾਂਡ ਵੀ ਬਹੁਤ ਆਈ। ਆਪਾਂ ਹੋਰ ਵੀ ਲੋਟ ਮੰਗਾਵਾਂਗੇ ਇਹਦਾ। ਤੇ ਵੈਸੇ ਸਾਰੇ ਹੀ ਸੂਟ ਜਿੰਨੇ ਮੈਂ ਪਾਏ ਸੀਗੇ ਕੱਲ, ਵਧੀਆ ਰਿਸਪੌਂਸ ਆਇਆ, ਕਾਫੀ ਜ਼ਿਆਦਾ ਸੇਲ ਹੋਏ ਨੇਗੇ। ਪਲੱਸ ਦੁਪੱਟੇ ਵੀ ਲੀਲਨ ਦੇ ਬਹੁਤ ਜ਼ਿਆਦਾ ਹੋਏ ਨੇਗੇ ਸੇਲ। ਲਓ ਜੀ, ਇਸ ਤਰ੍ਹਾਂ ਇਹ ਜੈਪੁਰੀ ਦਾ ਪ੍ਰਿੰਟ ਹੈ, ਵੀ ਕਾਫੀ ਜ਼ਿਆਦਾ ਸੋਹਣਾ ਹੈ। ਇਹਦਾ ਜੇ ਤੁਸੀਂ ਮੈਚਿੰਗ ਸੂਟ ਲਓਗੇ ਤਾਂ 850 ਪ੍ਰਾਈਸ ਹੈ। ਜੇ ਤੁਸੀਂ ਆਲ ਓਵਰ ਲਓਗੇ ਤਾਂ ਫਿਰ 1000 ਪ੍ਰਾਈਸ ਹੈਗਾ। ਤੁਸੀਂ ਦੇਖ ਲਿਓ ਵੀ ਤੁਸੀਂ ਕਿੱਦਾਂ ਸੂਟ ਲੈਣਾ ਚਾਹੁੰਦੇ ਹੋਗੇ, ਉੱਦਾਂ ਤੁਸੀਂ ਆਪਾਂ ਨੂੰ ਆਰਡਰ ਕਰ ਸਕਦੇ ਹੋ, ਆਲ ਓਵਰ ਲੈਣਾ ਜਾਂ ਮੈਚਿੰਗ ਲੈਣਾ। ਠੀਕ ਹੈ ਜੀ। ਜੇ ਤੁਸੀਂ ਸਿਲਾਈ ਕਰਵਾਉਣਾ, ਸਿਲਾਈ ਕਰਵਾ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਵੇਟ ਕਰਨੀ ਪਊਗੀ 15 ਤੋਂ 20 ਦਿਨ, ਕਿਉਂਕਿ ਮੇਰੇ ਲਈ ਕਾਫੀ ਕਸਟਮਰ ਦੇ ਕੱਪੜੇ ਚੱਲ ਰਹੇ ਨੇਗੇ ਨਾ। ਪਹਿਲਾਂ ਵੀ ਆ ਦੇਖੋ, ਸਾਰੇ ਜਿੰਨੇ ਪੋਲੀਥੀਨ ਪਏ ਨੇ ਮੇਰੇ ਮਗਰ, ਸਾਰੇ ਸਿਲਾਈ ਹੋ ਕੇ ਕੱਪੜੇ ਆਏ ਨੇ, ਇੱਧਰ ਵੀ ਪਏ ਨੇਗੇ। ਤੇ ਕਾਫੀ ਸਾਰੇ ਸੂਟ ਨੇਗੇ ਜਿਹੜੇ ਆਪਾਂ ਪੈਕ ਕੀਤੇ ਨੇਗੇ, ਸਿਲਾਈ ਲਈ ਜਾਣੇ ਨੇਗੇ। ਕਾਫੀ ਸਾਰੇ ਸੂਟ ਕਢਾਈਆਂ ਵਾਲੇ ਪਏ ਨੇ, ਲਿਫਾਫਿਆਂ 'ਚ ਪਾਏ, ਕਢਾਈਆਂ ਲਈ ਜਾਣਗੇ। ਵਿੱਚ ਹੈਂਡ ਵਰਕ ਦੇ ਸੂਟ ਨੇਗੇ, ਵਿੱਚ ਮਸ਼ੀਨ ਆਰੀ, ਜੋ ਵੀ ਜਿੱਦਾਂ ਜਿੱਦਾਂ ਭੈਣਾਂ ਦੀ ਡਿਮਾਂਡ ਆ, ਉੱਦਾਂ ਉੱਦਾਂ ਆਪਾਂ ਸੂਟ ਹੈਗਾ ਜਿਹੜਾ ਤਿਆਰ ਕਰਕੇ ਦਿੰਦੇ ਆਂਗੇ। ਕੰਮ ਦੀ ਫਿਨਿਸ਼ਿੰਗ ਆਪਾਂ ਆਪਣੇ ਤੋਂ ਤੁਹਾਨੂੰ ਪੂਰੀ ਐਨ ਤਸੱਲੀ ਬਖਸ਼ ਮਿਲੂਗੀ ਵੀ ਹਾਂ, ਕੰਮ ਆਪਾਂ ਜਿਹੜਾ ਪੂਰਾ ਐਨ ਸਾਫ ਸੁਥਰਾ ਕਰਕੇ ਦੇਵਾਂਗੇ। ਇਦਾਂ ਨਹੀਂ ਹੈਗਾ ਵੀ ਕੋਈ ਵੀ ਟਾਂਕਾ ਇੱਧਰ ਉੱਧਰ ਹੋਊਗਾ। ਤੇ ਕੰਮ ਕਰਨ ਤੋਂ ਬਾਅਦ ਆਪਾਂ ਜਿਹੜਾ ਕੰਮ ਨੂੰ ਹੈ ਜਿਹੜਾ ਸਾਰਾ ਲੌਕ ਕਰ ਦਿਆਂਗੇ। ਕੋਈ ਵੀ ਤੁਹਾਡਾ ਇਹ ਨਹੀਂ ਹੈਗਾ ਤੁਸੀਂ ਵੀ ਕੱਲ੍ਹ ਨੂੰ ਸੂਟ ਵਾਸ਼ ਕਰਦੇ ਹੋ ਵੀ ਤੁਹਾਡੀ ਕਢਾਈ ਉੱਧੜ ਜੂ, ਕਿਤੋਂ ਵੀ ਕੁਛ ਹੋ ਜੂਗਾ। ਤੇ ਆਪਾਂ ਕਾਰੀਗਰ ਪਹਿਲਾਂ ਹੀ ਵਰਕਰ ਨੇਗੇ ਆਪਣੇ ਬਹੁਤ ਵਧੀਆ ਰੱਖੇ ਹੋਏ ਨੇਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।